ਉਹ ਵੱਡੇ ਪੈਰੀ ਗਿਆ ਸੀ ਤੇ ਨਿੱਕੇ ਪੈਰੀ ਆ ਗਿਆ, ਵੱਡੇ ਪੈਰੀ ਗਿਆ ਸੀ ਤੇ ਨਿੱਕੇ ਪੈਰੀ ਆ ਗਿਆ।
ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸੀ ਐਮ ਸਾਹਿਬ ਨੂੰ, ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜ੍ਹਾ ਜਿਹਾ ਤਰਸ ਖਾਓ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ, ਠੀਕ ਹੈ? ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ। ਮੈਂ
ਪੰਜਾਬ ਦੇ ਮੁੱਖ ਮੰਤਰੀ ਉਹਨਾਂ ਜਲਸੀ ਫੈਕਟਰੀ ਬਹੁਤ ਵੱਡਾ ਹੋਇਆ ਪਿਆ, ਐਡੀ ਵੱਡੀ ਜਲਸੀ ਹੋਈ ਪਈ ਆ, ਉਹਨਾਂ ਦੇ ਘਰੇ ਪੁੱਤ ਕਿਉਂ ਵਾਪਸ ਮੁੜ ਕੇ ਆ ਗਿਆ? ਆ ਪਤਾ ਲੱਗਦਾ ਕਿ ਲੀਗਲੀ ਜਿਹੜੀਆਂ ਕਿ ਉਹ- ਉਹਨੂੰ ਲੀਗਲੀ ਤੌਰ ਤੇ ਵੀ ਸਿੱਧੂ ਦੇ ਬਾਪੂ ਨੂੰ ਕਹਿੰਦੇ ਤੁਸੀਂ ਲੀਗਲੀ ਤੌਰ ਤੇ ਸਾਬਤ ਕਰੋ। ਕੀ ਸਾਬਤ ਕਰਨ ਬਈ ਦੱਸੋ?
ਮੈਂ ਕੀਤੀ ਹੋਈ ਮੈਨੂੰ ਫੜ ਕੇ ਜੇਲ੍ਹ 'ਚ ਪਾ ਦਿਓ। ਅਗਰ ਤੁਹਾਨੂੰ ਫਿਰ ਵੀ ਮੇਰੇ ਤੇ ਵਿਸ਼ਵਾਸ ਨਹੀਂ, ਪਹਿਲਾਂ ਮੇਰੇ ਤੇ ਐਫ ਆਈ ਆਰ ਕੱਟੋ, ਫੜ ਕੇ ਮੈਨੂੰ ਅੰਦਰ ਦਿਓ, ਫਿਰ ਇਨਵੈਸਟੀਗੇਸ਼ਨ ਕਰੋ। ਤੇ ਮੈਂ ਆਪਣੇ ਸਵੈ ਵਿਸ਼ਵਾਸ ਦੇ ਨਾਲ ਇਹ ਗੱਲ ਕਹਿੰਦਾ ਵੀ ਮੈਂ ਸਾਰੇ ਲੀਗਲ ਡਾਕੂਮੈਂਟ ਤੁਹਾਡੇ ਸਾਹਮਣੇ ਪੇਸ਼ ਕਰਕੇ ਮੈਂ ਇੱਥੋਂ ਸਾਫ਼ ਬਰੀ ਨਿਕਲ ਕੇ ਦਿਖਾਊਂਗਾ ਤੁਹਾਨੂੰ।
ਬਣ ਗਈ ਕੀ ਚੋਟੀ ਦੇ ਸਟਾਰ ਮਿੱਠੀਏ, ਮੇਰੇ ਗਾਣਿਆਂ ਚੋਂ ਵੰਡ ਫਿਊ ਚੱਕ ਕੇ। ਕਹਿੰਦੇ ਤੈਨੂੰ ਤੇਰੇ ਨਾਲੋਂ ਵੱਡੇ ਅਸੀਂ ਹਾਂ, ਯੂਟਿਊਬ ਉੱਤੋਂ ਫੇਕਦੇ ਵੀ ਹੂੰ ਚੱਕ ਕੇ। ਆਓ ਜ਼ਿੰਦਗੀ 'ਚ ਫੇਕ ਕੰਮ ਕਰਿਆ ਨੀ ਮੈਂ, ਮੂਹਰੇ ਹੋਵੇ ਕੋਈ ਕਦੇ। ਲੋਕੀ ਲਾਈਫ 'ਚ ਯਕੀਨ ਰੱਖਦਾ, ਚੁੱਪ ਸੀ ਜ਼ਰੂਰ ਪਰ ਮਰਿਆ ਨੀ ਮੈਂ। ਚੁੱਪ ਸੀ ਜ਼ਰੂਰ ਪਰ ਮਰਿਆ ਨੀ ਮੈਂ।
ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦੋ ਦਿਨ ਪਹਿਲਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਖੁਸ਼ੀਆਂ ਗੂੰਜੀਆਂ ਨੇ, ਜਦੋਂ ਉਹਨਾਂ ਦੀ ਮਾਤਾ charan kaur ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜਿਸ ਦਾ ਨਾਮ ਵੀ ਸ਼ੁਭਦੀਪ ਸਿੰਘ ਰੱਖਿਆ ਗਿਆ। ਤੇ ਦੱਸ ਦਈਏ ਕਿ ਇਸ ਸਭ ਦੇ ਵਿਚਕਾਰ ਇੱਕ ਹੈਰਾਨ ਕਰ ਦੇਣ ਵਾਲਾ ਲਾਈਵ ਅੱਜ ਸਾਹਮਣੇ ਆਇਆ, ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਤੇ ਤੰਗ ਪਰੇਸ਼ਾਨ ਕਰਨ ਦੇ ਲਈ ਦਬਾਅ ਪਾਇਆ ਜਾ ਰਿਹਾ, ਉਹਨਾਂ ਤੋਂ ਲੀਗਲ ਡਾਕੂਮੈਂਟ ਦੀ ਮੰਗ ਕੀਤੀ ਜਾ ਰਹੀ ਹੈ, ਜਦ ਕਿ ਹਾਲੇ ਉਹ ਹਸਪਤਾਲ ਦੇ ਵਿੱਚ ਆਪਣੀ ਪਤਨੀ ਜੋ ਕਿ ਜੇਰੇ ਇਲਾਜ ਹੈ ਉਸ ਦੇ ਇਲਾਜ ਦੇ ਧਿਆਨ ਦੇ ਵਿੱਚ ਲੱਗੇ ਹੋਏ ਹਨ। ਉੱਥੇ ਦੋਸਤੋ ਉਹਨਾਂ ਨੇ ਲਾਈਵ ਕੀਤਾ ਤੇ bhaana sidhu ਨੇ ਵੀ ਗੁੱਸੇ ਦੇ ਵਿੱਚ ਕੁਝ ਗੱਲਬਾਤ ਕੀਤੀ ਹੈ ਤੇ ਉੱਥੇ ਹੀ ਜੋ balkaur singh ਹਨ ਉਹਨਾਂ ਵੱਲੋਂ ਚੈਲੰਜ ਕੀਤਾ ਗਿਆ ਕਿ ਜੇਕਰ ਉਹਨਾਂ ਨੇ ਕੋਈ ਗਲਤ ਕੀਤਾ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹ ਕਾਨੂੰਨ ਦੇ ਮੁਤਾਬਕ ਬਾ ਇੱਜ਼ਤ ਬਾਹਰ ਆਉਣਗੇ ਇਸ ਸਾਰੇ ਦੋਸ਼ਾਂ ਦੇ ਵਿੱਚੋਂ। ਤੇ ਉੱਥੇ ਦੋਸਤੋ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੀ ਮੰਗੇਤਰ ਉਹਨਾਂ ਨੂੰ ਬੱਚੇ ਨੂੰ ਦੇਖਣ ਦੇ ਲਈ ਹਸਪਤਾਲ ਦੇ ਵਿੱਚ ਆਈ, ਜਿੱਥੇ ਕਿ ਉਹਨਾਂ ਨੇ charan kaur ਦੇ ਨਵੇਂ ਜਨਮੇ ਬੱਚੇ ਨੂੰ ਆਪਣੀ ਗੋਦੀ ਦੇ ਵਿੱਚ ਵੀ ਚੱਕਿਆ। ਜਦਕਿ ਦੋਸਤੋ ਇਸ ਖਬਰ ਦਾ ਅਸਲ ਸੱਚ ਕੁਝ ਹੋਰ ਹੈ। ਅਸਲ ਦੇ ਵਿੱਚ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਫੋਟੋ ਵਾਇਰਲ ਹੋ ਰਹੀ ਹੈ, ਜਿਸ ਦੇ ਬਾਰੇ ਕਿਹਾ ਜਾ ਰਿਹਾ ਕਿ ਇਹ ਜੋ ਕੁੜੀ ਦਿਖਾਈ ਦੇ ਰਹੀ ਹੈ ਇਹ ਸਿੱਧੂ ਮੂਸੇਵਾਲੇ ਦੀ ਮੰਗੇਤਰ ਹੈ, ਜਦਕਿ ਦੋਸਤੋ ਅਜਿਹਾ ਕੁਝ ਵੀ ਨਹੀਂ ਹੈ। ਇਹ ਔਰਤ ਜੋ ਕਿ ਦਿਖਾਈ ਦੇ ਰਹੀ ਹੈ ਇਸ ਵਾਇਰਲ ਹੋਣ ਵਾਲੀ ਫੋਟੋ ਦੇ ਵਿੱਚ, ਇਹ ਕਾਂਗਰਸ ਦੀ ਲੀਡਰ ਅਮਰਤਾ ਗਿੱਲ ਹਨ, ਜੋ ਕਿ ਪਹਿਲਾਂ ਤੋਂ ਹੀ ਸ਼ਾਦੀशुਦਾ ਹਨ, ਜਿਨ੍ਹਾਂ ਦੇ ਦੋ ਬੱਚੇ ਵੀ ਹਨ ਸਾਡੀ ਜਾਣਕਾਰੀ ਦੇ ਮੁਤਾਬਕ। ਤੇ ਇਹਨਾਂ ਦੇ ਵੀਡੀਓ ਜੋ ਵਾਇਰਲ ਕੀਤੀ ਜਾ ਰਹੀ ਹੈ, ਇਹ ਫੋਟੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਸੀ, ਜਿੱਥੋਂ ਕਿ ਕੁਝ ਲੋਕਾਂ ਨੇ ਇਸ ਨੂੰ ਵਾਇਰਲ ਕਰ ਦਿੱਤਾ। ਤੇ ਦੋਸਤੋ ਦੱਸ ਦਈਏ ਕਿ ਉੱਥੇ ਕੁਝ ਲੋਕਾਂ ਵੱਲੋਂ ਅਜਿਹੀਆਂ ਵੀਡੀਓਜ਼ ਵੀ ਪਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜੋ ਘਰ ਦੇ ਵਿੱਚ ਨਵੀਂ ਖੁਸ਼ੀ ਆਈ ਹੈ, ਨਵੇਂ ਬੱਚੇ ਨੇ ਜਨਮ ਦਿੱਤਾ, ਉਸ ਵੀਡੀਓ ਨੂੰ ਲੈ ਕੇ, ਉਸ ਫੋਟੋ ਨੂੰ ਲੈ ਕੇ ਕੁਝ ਚੈਲੰਜ ਕਰਦੀਆਂ ਹੋਈਆਂ ਇਹੋ ਜਿਹੇ ਡਾਇਲੋਗ ਵਾਲੀਆਂ ਵੀਡੀਓਜ਼ ਵਾਇਰਲ ਕੀਤੀਆਂ ਜਾ ਰਹੀਆਂ ਨੇ। ਉਸ ਬਾਰੇ ਵੀ ਲੋਕਾਂ ਦਾ ਕਹਿਣਾ ਹੈ ਕਿ ਅਜਿਹਾ ਨਾ ਕੀਤਾ ਜਾਵੇ ਜਿਸ ਦੇ ਨਾਲ ਪਰਿਵਾਰ ਨੂੰ ਕੋਈ ਪਰੇਸ਼ਾਨੀ ਹੋਵੇ। ਸੋ ਤੁਹਾਡਾ ਉਸ ਬਾਰੇ ਕੀ ਕਹਿਣਾ ਹੈ ਉਹ ਵੀ ਜ਼ਰੂਰ ਦੱਸਣਾ। ਤੇ ਬੈਕ ਟੂ ਬੈਕ ਤੁਹਾਡੇ ਸਾਹਮਣੇ ਜੋ bhaana sidhu ਵੱਲੋਂ ਖੁਲਾਸੇ ਕੀਤੇ ਗਏ ਹਨ, ਉਹ ਵੀਡੀਓ ਤੇ ਕੁਝ ਹੋਰ ਖਾਸ ਕਲਿੱਪ ਲੈ ਕੇ ਹਾਜ਼ਰ ਹਾਂ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਇਸ ਸਾਰੇ ਮਸਲੇ ਤੇ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ ਕਿ ਤੁਹਾਨੂੰ ਇਸ ਸਾਰੇ ਮਸਲੇ ਤੇ ਕੀ ਲੱਗਦਾ ਹੈ ਕਿ ਜੋ ਕਾਰਵਾਈ, ਜੋ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲੱਗੇ ਹਨ, ਤੁਸੀਂ ਉਸ ਨੂੰ ਸਹੀ ਮੰਨਦੇ ਹੋ ਜਾਂ ਫਿਰ ਇਹ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ ਉਸ ਨੂੰ ਤੁਸੀਂ ਸਹੀ ਮੰਨਦੇ ਹੋ? ਕੀ ਕਹਿਣਾ ਤੁਹਾਡਾ ਇਸ ਸਾਰੇ ਮਸਲੇ ਤੇ, ਉਹ ਤੁਸੀਂ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਇਹ ਖਾਸ ਅਪਡੇਟਸ।
ਜੀ। ਜਿੰਨੇ ਵੀ ਤੁਸੀਂ ਇਸ ਟਾਈਮ ਮੇਰੇ ਨੌਜਵਾਨ ਮੈਨੂੰ ਦੇਖ ਦੇਖ ਰਹੇ ਹੋ, ਜਿੰਨੇ ਵੀ ਤੁਸੀਂ ਇਸ ਲਾਈਵ ਨੂੰ, ਵੀਡੀਓ ਨੂੰ ਦੇਖੋਗੇ, ਪਰ ਮੈਂ ਚੁੱਪ ਰਹਿਣਾ ਜਿਹੜਾ ਆਪਦੇ ਆਪ ਨੂੰ ਮੈਂ ਮੇਰੀ ਚੁੱਪ ਮੈਂ ਚੁੱਪ ਕਿੰਨਾ ਕੁ ਟਾਈਮ ਚੁੱਪ ਰਵਾਂਗੇ ਸਿਸਟਮ ਅੱਗੇ, ਸਰਕਾਰਾਂ ਅੱਗੇ। ਸਰਕਾਰ ਨੇ ਬੇਸ਼ੱਕ ਅੱਜ ਮੇਰਾ ਫੇਸਬੁੱਕ ਪੇਜ ਬੰਦ ਕਰਤਾ, ਬਿਲਕੁਲ ਬੈਨ ਕਰਤਾ, ਪਰ ਮੈਂ ਜਿਹੜਾ ਸਰਕਾਰ ਦੇ ਅੱਗੇ ਜਿਹੜੀ ਗੱਲ ਆ, ਜਿਹੜੀ ਜਿਹੜੀ ਗੱਲ ਹੱਕ ਦੀ ਹੈ ਤੇ ਸੱਚ ਦੀ ਹੈ ਗੱਲ, ਉਹ ਗੱਲ ਮੈਂ ਕਰੇ ਬਿਨਾਂ ਰਹਿ ਨਹੀਂ ਸਕਦਾ। ਬਾਪੂ ਹੁਣ ਇਸ ਤੋਂ ਪੰਜ ਥੋੜਾ ਟਾਈਮ ਪਹਿਲਾਂ ਵੀਡੀਓ ਪਾ ਕੇ ਹਟਿਆ ਬਾਪੂ balkour singh. ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਕੀ ਕਰ ਰਿਹਾ, ਉਹਨਾਂ ਨੂੰ ਕਿੰਨਾ ਪਰੇਸ਼ਾਨ ਕਰ ਰਿਹਾ, ਕਿੰਨਾ ਜ਼ਿਆਦਾ ਪਰੇਸ਼ਾਨ ਕਰ ਰਿਹਾ, ਕੀ ਲੀਗਲੀ ਸਾਬਤ ਕਰੇ। ਅਗਲੇ ਦੇ ਘਰੇ ਖੁਸ਼ੀ ਆਈ ਆ। ਮੈਂ ਇਹ ਚੀਜ਼ ਦੇ ਮੈਂ ਇਹ ਚੀਜ਼ ਦੇਖ ਰਿਹਾ ਸੀਗਾ ਵੀ ਯਾਰ ਸਾਰਾ ਪੰਜਾਬ ਖੁਸ਼ੀਆਂ ਮਨਾ ਰਿਹਾ, ਸਾਰੇ ਪੰਜਾਬ ਨੂੰ ਖੁਸ਼ੀ ਆ ਕਿ ਇੱਕ ਸਾਰਾ ਪੰਜਾਬ ਦੇ ਦੁਆਵਾਂ ਸਦਕੇ ਵੀ ਸਾਡੇ ਸਿੱਧੂ ਭਰਾ ਵਾਪਸ ਆਇਆ, ਸਾਰਾ ਪੰਜਾਬ ਖੁਸ਼ੀ ਖੁਸ਼ੀ ਮਨਾ ਰਿਹਾ। ਕੱਲ੍ਹ ਮੇਰੀ ਬਾਪੂ ਨਾਲ ਲੰਮਾ ਸਮਾਂ ਗੱਲ ਹੋਈ, ਵੀ ਸਾਰਾ ਪੰਜਾਬ ਖੁਸ਼ੀ ਮਨਾ ਰਿਹਾ, ਵੀ ਪੰਜਾਬ ਦਾ ਮੁੱਖ ਮੰਤਰੀ ਯਾਰ, ਇੱਕ ਮੁੱਖ ਮੰਤਰੀ ਚੁਣਿਆ ਹੋਇਆ ਤਿੰਨ ਕਰੋੜ ਦੇ ਵੋਟ ਦਾ ਮਾਲਕ ਆ, ਉਹ ਸਾਰੇ ਪੰਜਾਬ ਦਾ ਮਾਲਕ ਆ ਇਸ ਟਾਈਮ, ਵੀ ਉਸ ਮੁੱਖ ਮੰਤਰੀ ਨੂੰ ਕਿਉਂ ਨਹੀਂ ਖੁਸ਼ੀ ਹੋਈ, ਵੀ ਉਹ ਕਿਉਂ ਨਹੀਂ ਉਹਨੇ ਵਧਾਈਆਂ ਦਿੱਤੀਆਂ ਯਾਰ ਸੋਸ਼ਲ ਮੀਡੀਆ ਤੇ, ਕਿਤੇ ਵੀ ਮੀਡੀਆ ਦੇ ਵਿੱਚ ਵਧਾਈਆਂ ਦਾ ਦੇਣ ਦਾ ਹੱਕ ਸੀਗਾ ਵੀ ਕਿਸੇ ਦਾ ਘਰ ਦਾ ਚਿਰਾਗ ਬੁ- ਬੁੱਝ ਗਿਆ, ਅੱਜ ਉਹਦੇ ਘਰੇ ਖੁਸ਼ੀਆਂ ਆਈਆਂ ਨੇਗੀਆਂ, ਵੀ ਉਹਦੇ ਕਿਉਂ ਨਹੀਂ ਵਧਾਈਆਂ ਦਿੱਤੀਆਂ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਜਲਸੀ ਫੈਕਟਰੀ ਬਹੁਤ ਵੱਡਾ ਹੋਇਆ ਪਿਆ, ਐਡੀ ਵੱਡੀ ਜਲਸੀ ਹੋਈ ਪਈ ਆ, ਉਹਨਾਂ ਦੇ ਘਰੇ ਪੁੱਤ ਕਿਉਂ ਵਾਪਸ ਮੁੜ ਕੇ ਆ ਗਿਆ? ਆ ਪਤਾ ਲੱਗਦਾ ਕਿ ਲੀਗਲੀ ਜਿਹੜੀਆਂ ਕਿ ਉਹ- ਉਹਨੂੰ ਲੀਗਲੀ ਤੌਰ ਤੇ ਵੀ ਸਿੱਧੂ ਦੇ ਬਾਪੂ ਨੂੰ ਕਹਿੰਦੇ ਤੁਸੀਂ ਲੀਗਲੀ ਤੌਰ ਤੇ ਸਾਬਤ ਕਰੋ। ਕੀ ਸਾਬਤ ਕਰਨ ਬਈ ਦੱਸੋ? ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਤੋਂ ਜਿਹੜੀ ਘਟੀਆ ਗੱਲ ਕੀ ਹੋਊਗੀ? ਬੇਸ਼ੱਕ ਮੇਰਾ ਆਹ ਜਿਹੜਾ ਪੇਜ ਆ ਵੀ ਬੰਦ ਕਰ ਦਿਓ, ਮੈਨੂੰ ਕੋਈ ਚੱਕਰ ਨਹੀਂ। ਜਿਹੜੀ ਮੈਂ ਗੱਲ, ਜਿੱਥੇ ਗੱਲ ਲੋਕਾਂ ਦੀ, ਜਿੱਥੇ ਗੱਲ ਪੰਜਾਬ ਦੀ ਹੈ, ਜਿੱਥੇ ਗੱਲ ਸਾਡੀ ਖਾਸ ਕਰਕੇ ਸਿੱਧੂ ਬਾਈ ਦੀ ਗੱਲ ਹੈ, ਮੈਂ ਇੱਕ ਠੋਕ ਕੇ ਗੱਲ ਕਰੂੰਗਾ। ਮੈਂ ਬਾਈ ਨਾਲ ਪਹਿਲਾਂ ਵੀ ਖੜਿਆ ਰਿਹਾ ਤੇ ਹੁਣ ਵੀ ਖੜਾ ਰਿਹਾ। ਅੱਜ ਮੇਰਾ ਇੰਨਾ ਜ਼ਿਆਦਾ ਸਭ ਤੋਂ ਵੱਧ ਫੇਸਬੁੱਕ ਤੇ ਸੁਣਿਆ ਜਾਣ ਵਾਲਾ bhaana sidhu ਸੀਗਾ, ਅੱਜ ਉਹ ਮੇਰਾ ਫੇਸਬੁੱਕ ਪੇਜ ਇਹਨਾਂ ਨੇ ਬਿਲਕੁਲ ਬੰਦ ਕਰਤਾ, ਬੈਨ ਕਰਤਾ। ਤੇ ਇਹ ਦੱਸੋ ਕੀ ਸਾਬਤ ਕਰੀਏ? ਕੀ ਕੀ ਤੁਸੀਂ ਸਾਬਤ ਕਰ ਰਹੇ ਹੋ? ਕੀ ਤੁਸੀਂ ਕਹਿ ਰਹੇ ਹੋ? ਕੀ ਤੁਸੀਂ ਅਗਲੇ ਦੇ ਹਜੇ ਬ- ਮੇਰੀ ਕੱਲ੍ਹ ਬਾਪੂ ਨਾਲ ਗੱਲ ਹੋਈ, ਕਹਿੰਦਾ ਵੀ ਪੁੱਤ, ਕਹਿੰਦਾ ਤੂੰ ਕਹਿੰਦਾ ਆਰਾਮ ਨਾਲ, ਕਹਿੰਦਾ ਆਪਾਂ ਘਰੇ ਬੈਠ ਕੇ ਗੱਲਾਂ ਕਰਾਂਗੇ, ਕਹਿੰਦਾ ਇੱਥੇ ਮੈਨੂੰ ਪਰੇਸ਼ਾਨ ਆ ਮੈਂ। ਪਰੇਸ਼ਾਨ ਤੁਸੀਂ ਉੱਪਰੋਂ ਹੋਰ ਕਰ ਰਹੇ ਹੋ। ਸਰਕਾਰ ਇਹ ਕਿੱਦਾਂ ਦੇ ਪਰੇਸ਼ਾਨ ਕਰ ਰਹੀ ਹੈ? ਅੱਗੇ ਡਾਕੂਮੈਂਟ ਦਿਓ। ਕਹਿਣ ਦਾ ਭਾਵ ਕਿ ਸਰਕਾਰ ਇਹ ਗੱਲ ਕਹਿਣਾ ਚਾਹੁੰਦੀ ਹੈ ਕਿ ਤੁਸੀਂ ਸਮਝ ਹੀ ਗਏ ਕੀ ਕਹਿਣਾ ਚਾਹੁੰਦੀ ਹੈ ਸਰਕਾਰ, ਕੀ ਕਹਿਣਾ ਚਾਹੁੰਦੀ ਹੈ ਬੱਚੇ ਬਾਰੇ। ਇਸ ਕਰਕੇ ਜਿਸ ਤਰ੍ਹਾਂ ਵੀ ਬਾਪੂ ਜੀ ਕਹਿਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੇ ਕਲਾਕਾਰਾਂ ਨੂੰ ਕਹਿਣਾ, ਹੁਣ ਵਧਾਈਆਂ ਤੁਸੀਂ ਸਾਰਿਆਂ ਨੇ ਦਿੱਤੀਆਂ ਨੇ, ਖੁਸ਼ੀ ਵੀ ਹੋਈ ਹੈ, ਤੇ ਬਾਪੂ ਨਾਲ ਵੀ ਆਪਾਂ ਬਾਈ ਬਣ ਕੇ ਡਟ ਕੇ ਖੜ੍ਹ ਜਾਈਏ। ਆ ਜਿਹੜਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਾਪੂ ਨੂੰ ਇਸ ਟਾਈਮ ਕੀ ਕਹਿ ਰਿਹਾ ਨਾ, ਉਹ ਸਾਰੇ ਹੀ ਗੱਲ ਨੂੰ ਇਸ ਨੂੰ ਸਮਝੋ ਕੀ ਕਹਿਣਾ ਚਾਹੁੰਦਾ ਸਰਕਾਰ, ਕਹਿਣਾ ਕੀ ਚਾਹੁੰਦੀ ਹੈ। ਸਾਰੇ ਲੋਕਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ, ਕਿਸੇ ਚੀਜ਼ ਦੀ ਪਰਵਾਹ ਨਹੀਂ। ਮੈਨੂੰ ਲੱਗਦਾ ਮੇਰਾ ਕਿੱਡਾ ਵੱਡਾ ਅੱਜ ਪਲੇਟਫਾਰਮ ਸੀਗਾ ਇੱਕ, ਠੀਕ ਹੈ, ਮੇਰਾ ਅੱਜ ਫੇਸਬੁੱਕ ਬਿਲਕੁਲ ਪੇਡ ਆਤਾ ਇਹਨਾਂ ਨੇ। ਇੰਨੇ ਲੋਕ ਉੱਥੇ ਫੋਲੋ ਕਰਦੇ ਸੀਗੇ, ਇੰਨੀ ਦੁਨੀਆ, ਸਭ ਤੋਂ ਵੱਧ ਕ- ਇਹਨਾਂ ਦੇ ਜਿੰਨੇ ਵੀ ਲੀਡਰ ਨੇ ਸਭ ਤੋਂ ਵੱਧ ਸੁਣਿਆ ਜਾਣ ਵਾਲਾ ਉਹਨਾਂ ਦੇ ਵਿੱਚੋਂ bhaana sidhu ਸੀਗਾ। ਅੱਜ ਉਹਨਾਂ ਨੇ ਫੇਸਬੁੱਕ ਪੇਜ ਤਾਂ ਉਡਾਤਾ, ਪਰ ਇੱਥੋਂ ਜਿਹੜੀ ਜ਼ਬਾਨ ਆ ਨਾ ਜਿਹੜੀ, ਤੁਸੀਂ ਸਾਡੀ ਆਵਾਜ਼ ਬੰਦ ਨਹੀਂ ਤੁਸੀਂ ਕਰ ਸਕਦੇ। ਇਹ ਗੱਲ ਧਿਆਨ ਨਾਲ ਰੱਖ ਲਿਓ। ਜਿੱਥੇ ਗੱਲ ਲੋਕਾਂ ਦੀ ਹੈ, ਜਿੱਥੇ ਗੱਲ ਪੰਜਾਬ ਦੀ ਹੈ, ਜਿੱਥੇ ਗੱਲ ਬਾਈ ਸਿੱਧੂ ਬਾਈ ਦੀ ਹੈ, ਡਟ ਕੇ ਬਾਪੂ ਨਾਲ ਖੜ੍ਹੇ ਆ। ਬਹੁਤ ਗਲਤ ਕੰਮ ਕਰ ਰਹੀ ਆ ਸਰਕਾਰ। ਆਉਣ ਵਾਲੇ ਦਿਨਾਂ ਦੇ ਵਿੱਚ ਜਦ ਬਾਪੂ ਪਰੇਸ਼ਾਨ ਆ ਤਾਂ ਡਟ ਕੇ ਉਹਦੇ ਨਾਲ ਖੜਾਂਗੇ, ਜੋ ਬਾਪੂ ਦੀ ਕਾਲ ਹੋਊ ਤੇ ਫੁੱਲ ਚੜਾਵਾਂਗੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਵੀ ਇਹ ਕੋਝੀਆਂ ਚਾਲਾਂ ਜਿਹੜੀਆਂ ਤੂੰ ਚੱਲ ਰਿਹਾ ਉਹ ਬੰਦ ਕਰ ਦੇ। ਜੇ ਕੋਈ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕਾਲ ਦਿੱਤੀ, ਅਸੀਂ ਡਟ ਕੇ ਖੜ੍ਹੇ ਹਾਂ। ਬੰਦ ਕਰਨਾ ਤੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਇੰਸਟਾਗ੍ਰਾਮ ਵੀ ਬੰਦ ਕਰ ਦੀ, ਕੋਈ ਚੱਕਰ ਨਹੀਂ। ਇੱਥੇ ਫੇਸਬੁੱਕ ਪੇਜ ਤੋਂ ਮੇਰਾ ਆਵਾਜ਼ ਬੰਦ ਕਰਤਾ, ਪਰ ਅਸੀਂ ਡਟ ਕੇ ਗੱਲ ਆਪਣੇ ਪੰਜਾਬ ਦੀ ਕਰਾਂਗੇ।